Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਅੱਜ ਜਿਹੜੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ ਕਿ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਘਰੋਂ ਇਹ 2 ਚੀਜ਼ਾਂ ਕੱਢ ਦਿਓ, ਦਾਨ ਕਰ ਦਿਓ, ਸਭ ਕੁਝ ਸਹੀ ਹੋ ਜਾਵੇਗਾ। ਇਸ ਵਿਸ਼ੇ ਤੇ ਆਪਾਂ ਕੁਝ ਕੁ ਜਿਹੜੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸਾਨੂੰ ਕੁਝ ਚੀਜ਼ਾਂ ਤੇ ਜਿਹੜਾ ਧਿਆਨ ਦੇਣਾ ਚਾਹੀਦਾ ਹੈ। ਸਾਧ ਸੰਗਤ, ਅਸੀਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਸ਼ਰਧਾਂਜਲੀ ਦਈਏ, ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਆਪਣੇ ਦਿਲ 'ਚ ਵਸਾਈਏ, ਕਿਸ ਤਰ੍ਹਾਂ ਅਸੀਂ ਉਹਨਾਂ ਦਾ ਸਹੀ ਮਾਇਨਿਆਂ ਦੇ ਵਿੱਚ ਸ਼ਰਧਾਂਜਲੀ ਦੇ ਕੇ ਹੋਰ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾਪਣ ਮਹਿਸੂਸ ਕਰ ਸਕਦੇ ਹਾਂ। ਕਿਉਂਕਿ ਸਾਧ ਸੰਗਤ, ਅੱਜ ਦੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਆਪ ਨੂੰ ਰਹਿਤ ਰੱਖਣਾ ਕੁਝ ਚੀਜ਼ਾਂ ਤੋਂ, ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਕਲਯੁੱਗ ਕਹਿ ਲਈਏ ਜਾਂ ਫਿਰ ਆਪਾਂ ਕਹਿ ਲਈਏ ਕਿ ਅੱਜ ਦੇ ਸਮੇਂ ਦੇ ਵਿੱਚ ਕੁਝ ਭੈੜੀਆਂ ਚੀਜ਼ਾਂ ਜਿਨ੍ਹਾਂ ਨੇ ਮਨੁੱਖ ਨੂੰ ਗ੍ਰਸ ਰੱਖਿਆ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਪਾਪ ਕਰੈ ਇਨ ਪੰਜ ਕੇ ਵਸ ਰੇ। ਸਤਿਗੁਰੂ ਕਹਿੰਦੇ ਮਨੁੱਖ ਪਾਪ ਨਹੀਂ ਕਰਦਾ, ਪਰ ਹੁੰਦੇ ਕਿਵੇਂ ਨੇ? ਕਿਉਂਕਿ ਪੰਜ ਜਿਹੜੇ ਵਿਕਾਰ ਨੇ ਉਹਨਾਂ ਦੇ ਅਧੀਨ ਹੋ ਕੇ ਮਨੁੱਖ ਪਾਪ ਕਮਾਉਂਦਾ ਹੈ। ਕਹਿੰਦੇ ਇਸ ਦੇਹੀ ਮੇ ਪਾਂਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਹੁਣ ਇਹਨਾਂ ਪੰਜ ਚੀਜ਼ਾਂ ਦਾ ਜ਼ਿਕਰ ਕੀਤਾ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਤੇ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਝੂਠੇ ਹੰਕਾਰ ਦੀ ਜਿਹੜੀ ਹੈ ਤਗੜੀ ਉਹ ਤੋੜ ਦੇਣੀ ਚਾਹੀਦੀ ਹੈ, ਕਿਉਂਕਿ ਅੱਜ ਦੀ ਜੋ ਪਰਿਸਥਿਤੀ ਹੈ ਉਸ ਤੋਂ ਮਨੁੱਖ ਜਿਹੜਾ ਹੈ ਬਿਲਕੁਲ ਭਲੀ ਭਾਂਤ ਜਾਣੂ ਵੀ ਹੈ, ਪਰ ਫਿਰ ਵੀ ਇਹ ਫੋਕੀ ਹੈਂਗੜ ਛੱਡਣ ਦੇ ਲਈ ਤਿਆਰ ਨਹੀਂ ਹੈ। ਤੇ ਹਾਲਾਂਕਿ ਮਨੁੱਖ ਨੂੰ ਇਹ ਸਭ ਕੁਝ ਪਤਾ ਹੈ ਕਿ ਇੱਥੇ ਕੇਵਲ ਪਰਮਾਤਮਾ ਦਾ ਨਾਮ ਸੱਚਾ ਹੈ, ਪਰ ਫਿਰ ਵੀ ਇਹ ਮਨੁੱਖ ਉਸ ਤੋਂ ਲਾਂਭੇ ਹੋ ਕੇ ਕੁਝ ਹੋਰ ਹੀ ਕਰਨ ਦੀ ਫਿਰਾਕ ਦੇ ਵਿੱਚ ਹੈ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਨਾਮ ਰਹਿਓ ਸਾਧੂ ਰਹਿਓ ਗੁਰੂ ਗੋਬਿੰਦ। ਕਹਿੰਦੇ ਇੱਥੇ ਸਾਰੇ ਆਉਂਦੇ ਸਾਰੇ ਚਲੇ ਜਾਂਦੇ ਨੇ, ਪਰ ਰਹਿੰਦਾ ਕੀ ਹੈ? ਪਰਮਾਤਮਾ ਦਾ ਨਾਮ। ਪਰ ਮਨੁੱਖ ਫਿਰ ਵੀ ਜਿਹੜਾ ਬਹੁਤੀਆਂ ਫਾਲਤੂ ਚੀਜ਼ਾਂ ਦੇ ਵਿੱਚ ਫਸਿਆ ਹੋਇਆ ਹੈ। ਸੋ ਆਖਰ ਮੇਰੀ ਬੇਨਤੀ ਜਿਹੜੀ ਹੈ ਉਹ ਧਿਆਨ ਨਾਲ ਸਮਝਿਓ ਸਾਧ ਸੰਗਤ, ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਅਸੀਂ ਯਾਦ ਕਰਦੇ ਹਾਂ, ਉਹਨਾਂ ਨੂੰ ਕਿਵੇਂ ਸ਼ਰਧਾਂਜਲੀ ਦੇਈਏ? ਪੰਜ ਵਿਕਾਰ ਤੇ ਆਖਰ ਇਹਨਾਂ ਪੰਜ ਵਿਕਾਰਾਂ ਤੋਂ ਅਸੀਂ ਖਹਿੜਾ ਕਿਵੇਂ ਛਡਾਈਏ? ਹੰਕਾਰ ਤੋਂ, ਕਾਮ ਤੋਂ।
ਕਾਮੀ ਮਨੁੱਖ ਆਪ ਨੂੰ ਕਿਸ ਤਰ੍ਹਾਂ ਜਿਹੜਾ ਹੈ ਕਾਬੂ ਕਰ ਸਕਦਾ ਹੈ? ਸਾਧ ਸੰਗਤ, ਜਦੋਂ ਉਹ ਇਹ ਸਮਝ ਲਏ ਕਿ ਆਖਰ ਇਸ ਦੇ ਵਿੱਚ ਮੇਰਾ ਨੁਕਸਾਨ ਹੋਏਗਾ ਤੇ ਆਖਰ ਕਿੰਨੇ ਕੁ ਮਿੰਟ ਦਾ, ਚੰਦ ਕੁ ਸਕਿੰਟ ਦਾ ਜੇ ਮੈਂ ਆਪਣੇ ਆਪ ਨੂੰ ਠਰਮੇ ਦੇ ਨਾਲ ਸੋਚਣ ਤੇ ਮਜਬੂਰ ਕਰ ਦਿਆਂ ਤੇ ਸ਼ਾਇਦ ਕੁਝ ਮੇਰਾ ਸਵਰ ਜਾਏ, ਤੇ ਸਾਧ ਸੰਗਤ, ਤੇ ਉਹ ਮਨੁੱਖ ਜਿਹੜਾ ਹੈ ਇਹਨਾਂ ਭੈੜੇ ਵਿਕਾਰਾਂ ਤੋਂ ਬਚ ਸਕਦਾ ਹੈ। ਹੰਕਾਰ ਦੇ ਵਿੱਚ ਆਇਆ, ਲੋਭ ਦੇ ਵਿੱਚ ਆਇਆ, ਕ੍ਰੋਧ ਦੇ ਵਿੱਚ ਆਇਆ ਮਨੁੱਖ ਆਪਣੇ ਆਪ ਦਾ ਨੁਕਸਾਨ ਵੀ ਕਰਦਾ ਤੇ ਸਾਹਮਣੇ ਵਾਲੇ ਦਾ ਵੀ ਕਰਦਾ। ਪਰ ਸਤਿਗੁਰੂ ਕਹਿੰਦੇ ਨੇ ਇਹਨਾਂ ਪੰਜਾਂ ਦੇ ਅਧੀਨ ਹੋ ਕੇ ਇਹ ਮਨੁੱਖ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਗਲਤ ਕਦਮ ਚੁੱਕਦਾ ਹੈ ਤੇ ਫਿਰ ਸਾਰੀ ਉਮਰ ਦਾ ਪਛਤਾਵਾ ਹੁੰਦਾ। ਕਹਿੰਦੇ ਜੇ ਥੋੜ੍ਹਾ ਜਿਹਾ ਸੋਚ ਲੇ ਤੇ ਜੇ ਇਹਨਾਂ ਪੰਜਾਂ ਤੋਂ ਹੀ ਆਪਣਾ ਖਹਿੜਾ ਛਡਾ ਲੇ। ਹੁਣ ਪੰਜਾਂ ਤੋਂ ਖਹਿੜਾ ਕਿਵੇਂ ਛੁੱਟੇਗਾ? ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ, ਸੁਣੇ ਦੂਖ ਪਾਪ ਕਾ ਨਾਸ। ਜਪਜੀ ਸਾਹਿਬ ਦੀ ਬਾਣੀ ਵਿੱਚ ਪੜ੍ਹਨੇ ਆ ਕਿ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਇੱਕੋ ਹੀ ਗੱਲ ਨਿਬੇੜ ਦਿੱਤੀ, ਕਹਿੰਦੇ ਜੇ ਤੂੰ ਗੁਰੂ ਦੀ ਸੁਣ ਲਵੇਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਕਹਿ ਦਿੱਤਾ ਕਿ ਜੇਕਰ ਸਿੱਖ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ, ਕਹਿੰਦੇ ਇਹ ਮੱਤ ਜਿਹੜੀ ਹੈ ਰਤਨ ਜਵਾਹਰਾਂ ਤੋਂ ਵੀ ਮਹਿੰਗੀ ਹੈ, ਜੇਕਰ ਇਸ ਇੱਕ ਸਿੱਖ ਆਪਣੇ ਗੁਰੂ ਦੀ ਗੱਲ ਨੂੰ ਮੰਨ ਤੇ ਉਹਦੀ ਮੱਤ ਤੇ ਤੁਰ ਪਏ। ਤੇ ਸਾਧ ਸੰਗਤ, ਹੁਣ ਸਭ ਤੋਂ ਵੱਡੀ ਗੱਲ ਸਿੱਧ ਹੋ ਗਈ ਕਿ ਅਸੀਂ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਕਿਸ ਤਰ੍ਹਾਂ ਸ਼ਰਧਾਂਜਲੀ ਦਈਏ, ਆਪਣੇ ਆਪ ਨੂੰ ਬਦਲ ਕੇ ਫੋਕੇ ਹੰਕਾਰਾਂ ਤੋਂ ਰਹਿਤ ਕਰਨ ਦੀ ਕੋਸ਼ਿਸ਼ ਕਰੀਏ ਜਿੰਨਾ ਵੀ ਹੋ ਸਕੇ। ਤੋ ਸਾਧ ਸੰਗਤ, ਫੇਰ ਉਹਨਾਂ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾਏਗੀ। ਨਾਮ ਸਿਮਰਨ, ਸੇਵਾ ਸਿਮਰਨ ਜਿੰਨਾ ਵੀ ਹੋ ਸਕੇ, 5 ਮਿੰਟ, 10 ਮਿੰਟ, 15 ਮਿੰਟ, ਜਿੰਨਾ ਸਮਾਂ ਕੱਢ ਸਕਦੇ ਆ ਕੱਢੀਏ ਤੇ ਇਸ ਮਨ ਨੂੰ ਨਿਰਮਲ ਕਰਨ ਦੀ ਕੋਸ਼ਿਸ਼ ਕਰੀਏ। ਜੇ ਇੱਕ ਕਦਮ ਆਪਣੇ ਆਪ ਦੇ ਲਈ ਪੁੱਟਿਆ ਜਾਏ ਸੁਰਤ ਦਾ, ਤੇ ਸਾਧ ਸੰਗਤ ਸਤਿਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਸਾਡੀ ਹੋਰ ਹੈਲਪ ਕਰਨ ਦੇ ਲਈ ਹੋ ਜਾਣਗੇ। ਇਸ ਗੱਲ ਨੂੰ ਯਾਦ ਰੱਖਿਆ ਜੇ, ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਨਿੰਦਿਆ ਚੁਗਲੀ ਤੋਂ ਖਹਿੜਾ ਛੁਡਾ ਕੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਨਸ਼ੇ ਪੱਤੇ ਤੋਂ ਰਹਿਤ ਹੋ ਕੇ ਤੇ ਹੋ ਸਕਦਾ ਗੁਰੂ ਕਿਰਪਾ ਕਰ ਦੇਣ, ਪੂਰੀ ਜ਼ਿੰਦਗੀ ਲਈ ਸਾਡਾ ਜਿਹੜਾ ਜੀਵਨ ਹੈ ਉਹ ਸੁਧਾਰ ਕੇ ਰੱਖ ਦੇਣ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਗੌਰ ਦੇ ਵਿੱਚ ਰੱਖਦੇ ਹੋਏ ਆਪਾਂ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਈਏ। ਬੇਨਤੀਆਂ ਪ੍ਰਵਾਨ ਕਰਿਓ ਜੀ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।